ਦੇਸ਼ ਭਰ 'ਚ ਕਰੋਨਾ ਵਾਇਰਸ ਨੇ ਇੱਕ ਵਾਰ ਫਿਰ ਤੋਂ ਜਿੱਥੇ ਕਿ ਪੈਰ ਪਸਾਰਨਾ ਸ਼ੁਰੂ ਕਰ ਦਿੱਤਾ ਹੈ, ਉੱਥੇ ਹੀ ਲਗਾਤਾਰ ਜੋ ਨੇ ਮਾਮਲਿਆਂ ਦੇ ਵਿੱਚ ਅੰਕੜਾ ਜੋ ਹੈ ਵਾਧਾ ਹੋਇਆ ਜਿੱਥੇ ਦਿਖਾਈ ਦਿੰਦਾ ਹੈ, ਉੱਥੇ ਹੀ ਸੂਬੇ ਦੇ ਵਿੱਚ ਵੀ ਕਿਤੇ ਨਾ ਕਿਤੇ ਪੰਜਾਬ ਸੂਬੇ ਦੇ ਵਿੱਚ ਵੀ ਕਰੋਨਾ ਨੂੰ ਲੈ ਕੇ ਦੁਬਾਰਾ ਜੋ ਹੈ ਸਹਿਮ ਦਾ ਮਾਹੌਲ ਬਣਦਾ ਹੋਇਆ ਦੇਖਿਆ ਜਾ ਰਿਹਾ। ਲੇਕਿਨ ਇਸ ਸਭ ਦੇ ਵਿਚਾਲੇ ਹੀ Fatehgarh Sahib Civil Surgeon ਵੱਲੋਂ ਜੋ ਹੈ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਵਿੱਚ ਉਹਨਾਂ ਵੱਲੋਂ ਆਪਣੇ ਜ਼ਿਲ੍ਹੇ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਹੁਣ ਤੱਕ ਗਨੀਮਤ ਹੈ ਕਿ ਕਿਸੇ ਵੀ ਤਰ੍ਹਾਂ ਦਾ ਕਰੋਨਾ ਦਾ ਮਾਮਲਾ ਸਾਹਮਣੇ ਨਹੀਂ ਆਇਆ। ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਬੀਤੇ ਕੁਝ ਦਿਨਾਂ ਦੇ ਵਿੱਚ ਪੰਜ ਸੌ ਤੋਂ ਵੱਧ ਜੋ ਨੇ ਕਰੋਨਾ ਦੇ ਟੈਸਟ ਹੋ ਚੁੱਕੇ ਨੇ, ਲੇਕਿਨ ਖੁਸ਼ਕਿਸਮਤੀ ਦੇ ਨਾਲ ਹੁਣ ਤੱਕ ਕੋਈ ਵੀ ਅਜਿਹਾ ਮਾਮਲਾ ਸਾਹਮਣੇ ਨਹੀਂ ਆਇਆ ਜਿਸ ਵਿੱਚ ਕੋਵਿਡ ਪੋਜ਼ਿਟਿਵ ਕੋਈ ਪੇਸ਼ੈਂਟ Fatehgarh Sahib ਦੇ ਵਿੱਚ ਦੇਖਿਆ ਜਾਂਦਾ ਹੋਵੇ। ਫਿਰ ਵੀ ਉਹਨਾਂ ਵੱਲੋਂ ਜੋ ਨੇ ਹਦਾਇਤਾਂ ਦਿੱਤੀਆਂ ਗਈਆਂ ਨੇ ਲੋਕਾਂ ਨੂੰ, ਗੱਲਬਾਤ ਕਰਦਿਆਂ ਹੋਇਆ ਉਹਨਾਂ ਨੇ ਦੱਸਿਆ ਅਤੇ ਕਿਹਾ ਕਿ ਲੋਕਾਂ ਨੂੰ ਜੋ ਹਦਾਇਤਾਂ ਪਹਿਲਾਂ ਚੱਲ ਰਹੀਆਂ ਸੀ ਸਾਵਧਾਨੀਆਂ ਵਰਤਣ ਦੇ ਲਈ ਕਰੋਨਾ ਤੋਂ ਬਚਣ ਦੇ ਵਾਸਤੇ, ਉਹੀ ਸਾਵਧਾਨੀਆਂ ਮੁੜ ਤੋਂ ਜੋ ਨੇ ਉਹ ਜ਼ਰੂਰ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। Civil Surgeon doctor Davinderjit Kaur ਨੇ ਇਹ ਪ੍ਰੈਸ ਵਾਰਤਾ ਕਰਦੇ ਹੋਏ ਦੱਸਿਆ ਕਿ ਜੇਕਰ ਕੋਈ ਵੀ ਕਰੋਨਾ ਦਾ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਸਿਹਤ ਵਿਭਾਗ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਰੋਨਾ ਵਾਇਰਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਫੈਲਾਈ ਜਾਂਦੀ ਅਫਵਾਹ ਤੇ ਯਕੀਨ ਨਾ ਕਰਨ ਤੇ ਕਿਸੇ ਵੀ ਤਰ੍ਹਾਂ ਦਾ ਪੈਨਿਕ ਸਿਚੁਏਸ਼ਨ ਜ਼ਿਲ੍ਹੇ 'ਚ ਕ੍ਰੀਏਟ ਨਾ ਹੋ ਸਕੇ। ਤਾਂ ਇਹ ਤੇ ਹੋਰ ਕੀ ਕੁਝ Civil Surgeon doctor Davinder Davinderjit Kaur ਨੇ ਆਪਣੀ ਪ੍ਰੈਸ ਵਾਰਤਾ ਦੌਰਾਨ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਹਿਲੇ ਵੀ ਕੋਵਿਡ ਦੀਆਂ ਜਿਹੜੀਆਂ ਦੋ ਵੇਵਜ਼ ਆਪਣੇ ਜਿਹੜੀਆਂ ਹੈਗੀਆਂ ਸਾਰੀ ਦੁਨੀਆ 'ਚ ਹੀ ਆ ਚੁੱਕੀਆਂ, ਇੰਡੀਆ ਪੰਜਾਬ 'ਚ ਨਹੀਂ। ਸੋ ਇਸ ਕਰਕੇ ਜੋ ਜਦੋਂ ਥੋੜ੍ਹਾ ਜਿਹਾ ਇਹ ਸਾਡੇ ਥੋੜ੍ਹੇ ਕੇਸਿਸ ਹੋਰ ਕੰਟਰੀਜ਼ 'ਚ ਆਉਣੇ ਸ਼ੁਰੂ ਹੋਏ, ਤਾਂ ਅਸੀਂ ਵੀ ਜਿਹੜੀਆਂ ਸਾਰੀਆਂ ਸਾਵਧਾਨੀਆਂ ਉਹ ਜਿਹੜੀਆਂ ਹੈਗੀਆਂ ਲੋਕਾਂ ਨੂੰ ਉਹਦੇ ਬਾਰੇ ਦੱਸਣਾ ਸ਼ੁਰੂ ਕਰਤਾ ਕਿ ਪਬਲਿਕ ਦੇ ਵਿੱਚ ਨਾ ਜਾਓ, ਬਿਨਾਂ ਲੋੜ ਤੋਂ ਬਾਜ਼ਾਰ ਨਾ ਫਿਰੋ, ਬਾਹਰ ਨਾ ਫਿਰੋ, ਅਗਰ ਖੰਘ ਜ਼ੁਕਾਮ ਹੈ ਤਾਂ ਆਪਣੀ ਟੈਸਟਿੰਗ ਕਰਵਾਓ। ਬਾਕੀ ਸਾਡੇ ਕੋਲ ਜਿਹੜੇ ਸਾਡੇ ਹੋਸਪਿਟਲਸ ਆ, ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਪ੍ਰਬੰਧ ਹੈਗਾ। ਅਗਰ ਕੇਸਿਸ ਆਉਂਦੇ ਆ ਸਾਡੇ ਕੋਲ, ਸਾਡੇ ਕੋਲ ਆਈਸੋਲੇਸ਼ਨ ਵਾਰਡਸ ਬਣੇ ਹੋਏ ਆ। ਸਾਡੇ ਕੋਲ ਦੋ ਆਕਸੀਜਨ ਪਲਾਂਟ ਹੈਗੇ ਜ਼ਿਲ੍ਹੇ 'ਚ ਵੱਡੇ, ਜਿਹੜੇ ਕਿ ਆਕਸੀਜਨ ਜਿੱਥੇ ਕਿ ਪ੍ਰੋਡਿਊਸ ਹੁੰਦੀ ਹੈ, ਪੀ ਐਸ ਸੀ ਪਲਾਂਟ ਕਹਿੰਦੇ ਆ ਉਹਨੂੰ ਅਸੀਂ। ਅਤੇ ਪੂਰੇ ਸਾਡੇ ਕੋਲ ਆਲਮੋਸਟ ਸਾਰੇ ਜ਼ਿਲ੍ਹੇ 'ਚ ਪੰਜ ਸੌ ਤੋਂ ਉੱਪਰ ਆਕਸੀਜਨ ਦੇ ਸਿਲੰਡਰਸ ਹੈਗੇ ਵੱਡੇ ਛੋਟੇ ਮਿਲਾ ਕੇ, ਔਰ ਸਾਰੀਆਂ ਸਾਡੇ ਕੋਲ ਜਿਹੜੀਆਂ ਲੋੜੀਂਦੀਆਂ ਦਵਾਈਆਂ ਉਹ ਵੀ ਮੌਜੂਦ ਹੈਗੀਆਂ, ਅਤੇ ਸਾਨੂੰ ਸਾਡੀ ਹਰ ਪੱਖੋਂ ਤਿਆਰੀ ਹੈ ਜੇ ਕੇਸਿਸ ਆਉਂਦੇ ਹੈਗੇ ਆ।
ਫਿਲਹਾਲ ਜ਼ਿਲ੍ਹੇ 'ਚ ਕੋਈ ਕੇਸ ਆਇਆ ਅੱਜ ਤੱਕ?
ਨਹੀਂ ਜੀ, ਸਾਡੇ ਅਰਾਊਂਡ ਪੰਜ ਸੌ ਦੀ ਜਿਹੜੀ ਟੈਸਟਿੰਗ ਹੈ ਹੁਣ ਤੱਕ ਹੋ ਚੁੱਕੀ ਹੈ, ਬਟ ਹਜੇ ਉਹਦੇ 'ਚ ਕੋਈ ਵੀ ਜਿਹੜਾ ਪੋਜ਼ੀਟਿਵ ਕੇਸ ਹੈ ਨਹੀਂ ਆਇਆ।
ਸਾਵਧਾਨੀਆਂ ਕੀ ਕੀ ਵਰਤਣੀਆਂ ਚਾਹੀਦੀਆਂ?
ਸਾਵਧਾਨੀਆਂ ਇਹਦੇ ਵਿੱਚ ਇਹ ਹੈ ਜੀ, ਆਪਾਂ ਨੂੰ ਜਿਵੇਂ ਬਾਹਰ ਜਾਂਦੇ ਹਾਂ, ਘਰ ਆਉਂਦੇ ਹਾਂ, ਬਾਰ ਬਾਰ ਆਪਣੇ ਹੈਂਡਸ ਵਾਸ਼ ਕਰਨੇ ਹੈ। ਜਿਹੜਾ ਜੇ ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਥੋੜ੍ਹਾ ਜਿਹਾ ਉਸ ਤੋਂ ਦੂਰੀ ਬਣਾ ਕੇ ਰੱਖੋ ਔਰ ਮਾਸਕ ਯੂਜ਼ ਕਰ ਲਓ। ਜਿਹੜੇ ਆਪਣੇ ਇਮਿਊਨੋ ਕੰਪਰੋਮਾਈਜ਼ ਹੁੰਦੇ, ਜਿਸ ਤਰ੍ਹਾਂ ਬਜ਼ੁਰਗ ਹੁੰਦੇ ਆ ਜਾਂ ਛੋਟੇ ਬੱਚੇ ਹੁੰਦੇ ਆ ਜਾਂ ਕੈਂਸਰ ਦੇ ਪੇਸ਼ੈਂਟ ਹੁੰਦੇ ਆ, ਟੀ ਬੀ ਦੇ ਪੇਸ਼ੈਂਟ ਹੁੰਦੇ ਆ, ਜਿਨ੍ਹਾਂ ਦੀ ਕਿ ਇਮਿਊਨਿਟੀ ਆਪਣੀ ਨਹੀਂ ਹੁੰਦੀ, ਉਹਨਾਂ ਨੂੰ ਅਸੀਂ ਐਡਵਾਈਸ ਕਰਾਂਗੇ ਕਿ ਮਾਸਕ ਪਾ ਕੇ ਰੱਖੋ ਅਤੇ ਪਬਲਿਕ 'ਚ ਅਵੋਇਡ ਕਰੋ ਜਾਣਾ।
ਲੋਕ ਅਫਵਾਹ ਵਗੈਰਾ ਫੈਲਾਉਂਦੇ ਆ, ਉਹਨਾਂ ਨੂੰ ਕੀ ਅਫਵਾਹ ਕਰਦੇ?
ਆਪਾਂ ਨੂੰ ਅਫਵਾਹ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਅਸੀਂ ਸਿਰਫ ਸਾਵਧਾਨੀ ਵਰਤਣੀ ਹੈ ਅਤੇ ਸੁਚੇਤ ਰਹਿਣਾ ਹੈ, ਕਿਉਂਕਿ ਇਸ ਟਾਈਮ ਸਾਡੇ ਜ਼ਿਲ੍ਹੇ 'ਚ ਕੋਈ ਕੇਸ ਨਹੀਂ ਹੈ, ਬਟ ਸਾਵਧਾਨੀ ਅਸੀਂ ਹਰ ਜਗ੍ਹਾ ਵਰਤਣੀ ਹੈ। ਅਫਵਾਹ ਕੋਈ ਕਹਿੰਦਾ ਹੈਗਾ ਤਾਂ ਉਹਦੇ 'ਤੇ ਨਹੀਂ ਯਕੀਨ ਕਰਨਾ ਚਾਹੀਦਾ ਜਦ ਤੱਕ ਕਿ ਉਹਨੂੰ ਅਸੀਂ ਨਹੀਂ ਉਹਨੂੰ ਜਿਹੜਾ ਜਸਟੀਫਾਈ ਕਰਦੇ ਕਿ ਇੱਦਾਂ ਦਾ ਕੁਛ ਹੈਗਾ।